ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀ ਦੇ ਵਿੱਚ ਆਪਾਂ ਤਰ੍ਹਾਂ ਤਰ੍ਹਾਂ ਦੇ ਡਰਿੰਕ ਬਣਾਉਣੇ ਆ ਤੇ ਸਭ ਤੋਂ ਜ਼ਿਆਦਾ ਵਧੀਆ ਤੇ ਬੱਚਿਆਂ ਦੀ ਪਹਿਲੀ ਪਸੰਦ ਹੁੰਦੀ ਹੈ mango frooti. ਬਾਜ਼ਾਰ ਵਿੱਚੋਂ ਅਸੀਂ ਉਹਨਾਂ ਨੂੰ ਕਦੇ ਨਹੀਂ ਲੈ ਕੇ ਦੇ ਸਕਦੇ, ਕਿਉਂਕਿ ਉਹ ਕਿਵੇਂ ਤਿਆਰ ਹੁੰਦੀ ਹੈ ਇਹ ਤੁਸੀਂ ਸਾਰੇ ਜਾਣਦੇ ਹੋ। ਤੇ ਅੱਜ ਆਪਾਂ ਬਹੁਤ ਹੀ ਮਜ਼ੇਦਾਰ ਜੀ mango frooti ਘਰ ਵਿੱਚ ਤਿਆਰ ਕਰਾਂਗੇ, ਜਿਹਨੂੰ ਤੁਸੀਂ ਡੇਢ ਮਹੀਨੇ ਲਈ ਸਟੋਰ ਕਰਕੇ ਰੱਖ ਸਕਦੇ ਹੋ। ਜੇ ਐਟ ਏ ਟਾਈਮ ਤਿਆਰ ਕਰੋਗੇ ਤਾਂ ਉਹ ਵੀ ਦਸ ਬਾਰਾਂ ਦਿਨਾਂ ਤੱਕ ਬਿਲਕੁਲ ਖਰਾਬ ਨਹੀਂ ਹੁੰਦੀ। ਗਰਮੀ ਦਾ ਮੌਸਮ ਹੈ ਤੇ ਅੰਬ ਆਮ ਹੀ ਮਿਲ ਰਹੇ ਹੈ। ਆਪਾਂ ਤਿੰਨ ਲਏ ਜੀ ਮਿੱਠੇ ਅੰਬ, ਜਾਣੀ ਕਿ ਜਿਹੜੇ ਆਪਾਂ ਆਮ ਰੂਟੀਨ ਵਿੱਚ ਖਾਂਦੇ ਆ, ਤੇ ਡੇਢ ਕੁ ਲਏ ਆਪਾਂ ਅਚਾਰੀ ਅੰਬ। ਡੇਢ ਮੈਂ ਇਸ ਲਈ ਕਹਿ ਰਹੀ ਹਾਂ ਕਿਉਂਕਿ ਇੱਕ ਅੰਬੀ ਕਾਫੀ ਵੱਡੀ ਹੈ ਤੇ ਇੱਕ ਬਿਲਕੁਲ ਛੋਟੀ ਹੈ। ਜਿੰਨੇ ਹੀ ਤੁਸੀਂ ਮਿੱਠੇ ਅੰਬ ਲਓਗੇ, ਉਸ ਦਾ ਅੱਧਾ ਹਿੱਸਾ ਹੀ ਖੱਟਾ ਅੰਬ ਲੈਣਾ ਹੈਗਾ। ਜੇ ਦੋ ਪੀਸ ਵੱਡੇ ਲੈਣੇ ਹੋ ਤਾਂ ਇੱਕ ਛੋਟਾ ਅਚਾਰੀ ਅੰਬ ਲਿਓ। ਉਸ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਤੁਸੀਂ ਛਿੱਲ ਲਿਓ ਤੇ ਬਿਲਕੁਲ ਛੋਟੇ-ਛੋਟੇ ਪੀਸਾਂ ਦੇ ਵਿੱਚ ਕੱਟ ਲਿਓ। ਜਦੋਂ ਹੀ ਤੁਸੀਂ ਅਚਾਰੀ ਅੰਬ ਨੂੰ ਕੱਟੋਗੇ, ਕਈਆਂ ਵਿੱਚ ਗੁਠਲੀ ਹੈ ਜਿਹੜੀ ਉਹ ਪੂਰੀ ਨਹੀਂ ਬਣੀ ਹੁੰਦੀ, ਕੱਚੀ ਜਿਹੀ ਹੁੰਦੀ ਹੈ, ਤੇ ਉਹ ਜਦੋਂ ਹੀ ਤੁਸੀਂ ਪੀਸ ਕੱਟੋਗੇ ਧਿਆਨ ਰੱਖਿਓ ਵਿੱਚ ਨਾ ਕੱਟੀ ਜਾਵੇ, ਨਹੀਂ ਤਾਂ frooti ਦਾ ਟੇਸਟ ਬਿਲਕੁਲ ਖਰਾਬ ਹੋ ਜਾਊਗਾ। ਤੇ ਸਾਰਾ ਅੰਬਾਂ ਦਾ ਪਲਪ ਆਪਾਂ ਉਤਾਰ ਲਿਆ, ਬਿਲਕੁਲ ਛੋਟੇ-ਛੋਟੇ ਪੀਸਾਂ ਵਿੱਚ ਕਰਕੇ ਇਹਨੂੰ ਆਪਾਂ ਰੱਖ ਲਿਆ। ਉਸ ਤੋਂ ਬਾਅਦ ਆਪਾਂ ਇੱਕ ਕੌਲੀ ਭਰ ਕੇ ਲਵਾਂਗੇ ਖੰਡ ਦੀ। ਤੁਸੀਂ ਇੱਥੇ ਮਿਸ਼ਰੀ ਵੀ ਲੈ ਸਕਦੇ ਹੋ, ਮੈਂ ਮਿਸ਼ਰੀ ਇਸ ਲਈ ਨਹੀਂ ਪਾਈ ਕਿਉਂਕਿ ਮੇਰੇ ਕੋਲ ਐਟ ਏ ਟਾਈਮ ਨਹੀਂ ਸੀ ਤੇ ਬੱਚਿਆਂ ਦੀ ਸਵੇਰ ਸਕੂਲ ਜਾਣ ਵੇਲੇ ਡਿਮਾਂਡ ਸੀ ਕਿ ਉਹ ਜਦੋਂ ਹੀ ਘਰ ਆਉਣ ਤਾਂ ਉਹਨਾਂ ਨੂੰ frooti ਬਣੀ ਹੋਣੀ ਮਿਲਣੀ ਚਾਹੀਦੀ ਹੈ। ਇਸੇ ਲਈ ਮੈਂ ਐਟ ਏ ਟਾਈਮ ਤਿਆਰ ਕੀਤੀ, ਆਪਾਂ ਖੰਡ ਪਾਤੀ। ਫਿਰ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਅੰਬਾਂ ਨੂੰ ਗ੍ਰਾਈਂਡ ਕਰਾਂਗੇ। ਇੱਕੋ ਵਾਰ 'ਚ ਸਾਰੇ ਅੰਬ ਨਾ ਪਾਇਓ, ਕਿਉਂਕਿ ਨਹੀਂ ਤਾਂ ਇਹ ਵਧੀਆ ਗ੍ਰਾਈਂਡ ਨਹੀਂ ਹੋਣੇ ਤੇ ਇਹਦਾ ਆਪਾਂ ਸਮੂਥ ਜਿਹਾ ਪੇਸਟ ਤਿਆਰ ਕਰਨਾ ਤਾਂ ਕਿ ਇਹਦੇ ਵਿੱਚ ਕੋਈ ਵੀ ਅੰਬ ਦਾ ਪੀਸ ਵਗੈਰਾ ਬਿਲਕੁਲ ਨਾ ਬਚੇ। ਅੱਧੀ ਆਪਾਂ ਖੰਡ ਪਾਤੀ, ਥੋੜ੍ਹਾ ਜਿਹਾ ਪਾਣੀ ਪਾ ਕੇ ਗ੍ਰਾਈਂਡ ਕਰਾਂਗੇ। ਜੇ ਗ੍ਰਾਈਂਡ ਕਰਨ ਵਿੱਚ ਦਿੱਕਤ ਆਵੇ ਤਾਂ ਦੋ ਕੁ ਸਪੂਨ ਤੁਸੀਂ ਪਾਣੀ ਦੇ ਹੋਰ ਪਾ ਲਿਓ, ਕਿਉਂਕਿ ਮੈਨੂੰ ਵੀ ਆਈ ਸੀ, ਕਿਉਂਕਿ ਅੰਬਾਂ ਦਾ ਪੇਸਟ ਹੈ ਜਿਹੜਾ ਗਾੜ੍ਹਾ ਹੋ ਜਾਂਦਾ ਤੇ ਇਹ ਮਿਕਸਰ ਵਗੈਰਾ ਜਲਦੀ ਜਲਦੀ ਨਹੀਂ ਚੱਲਦੇ, ਇਸ ਲਈ ਪਾਣੀ ਤੁਹਾਨੂੰ ਥੋੜ੍ਹਾ ਜਿਹਾ ਪਾਉਣਾ ਹੀ ਪਊਗਾ। ਉਸ ਤੋਂ ਬਾਅਦ ਜਦੋਂ ਇਹਦਾ ਸਮੂਥ ਪੇਸਟ ਤਿਆਰ ਹੋ ਗਿਆ ਤੇ ਦੇਖਣ ਵਿੱਚ ਕਿੰਨਾ ਜ਼ਿਆਦਾ ਵਧੀਆ ਲੱਗ ਰਿਹਾ ਤੁਸੀਂ ਦੇਖ ਲਓ। ਜਦੋਂ ਹੀ ਅੰਬਾਂ ਨੂੰ ਤੁਸੀਂ ਛਿੱਲੋਗੇ, ਜਿਹੋ ਜਿਹਾ ਹੀ ਕਲਰ ਉਹਨਾਂ ਦੇ ਅੰਦਰ ਹੋਊਗਾ, ਉਹੋ ਜਿਹਾ ਹੀ frooti ਦਾ ਕਲਰ ਆਊਗਾ। ਉਸ ਤੋਂ ਬਾਅਦ ਆਪਾਂ ਦੂਸਰੇ ਸਾਰੇ ਅੰਬਾਂ ਨੂੰ ਉਸੇ ਤਰੀਕੇ ਦੇ ਨਾਲ ਗ੍ਰਾਈਂਡ ਕਰ ਲਿਆ ਤੇ ਸਮੂਥ ਪੇਸਟ ਤਿਆਰ ਕਰਕੇ ਸਾਰਾ ਇੱਕ ਕੜਾਈ ਵਿੱਚ ਇਕੱਠਾ ਕਰ ਦਾਂਗੇ। ਖੰਡ ਇੱਕ ਦੋ ਵਾਰੀ 'ਚ ਵੱਧ ਘੱਟ ਪੈ ਗਈ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਜਦੋਂ ਤੁਸੀਂ ਇਹਨੂੰ ਮਿਕਸ ਕਰੋਗੇ ਤਾਂ ਇਹਨੇ ਸਾਰੇ ਨੇ ਇੱਕਸਾਰ ਹੋ ਜਾਣਾ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ ਤੇ ਸ਼ੁਰੂ ਕਰਾਂਗੇ, ਪਰ ਜਦੋਂ ਹੀ ਤੁਸੀਂ ਇਹਨੂੰ ਗ੍ਰਾਈਂਡ ਕਰ ਰਹੇ ਹੋ ਪਹਿਲਾਂ ਗੈਸ ਬਿਲਕੁਲ ਨਾ ਚਲਾਇਓ, ਕਿਉਂਕਿ ਇਹ ਤੁਹਾਨੂੰ ਨਾਲ ਨਾਲ ਹੀ ਮਿਕਸ ਕਰਨਾ ਪਊਗਾ, ਨਹੀਂ ਤਾਂ ਇਹਨੇ ਕੜਾਈ ਦੇ ਨੀਚੇ ਲੱਗ ਜਾਣਾ। ਜੇ ਥੋੜ੍ਹਾ ਬਹੁਤ ਵੀ ਨੀਚੇ ਲੱਗ ਗਿਆ ਤਾਂ ਸਾਰਾ ਟੇਸਟ ਹੈ ਜਿਹੜਾ ਖਰਾਬ ਹੋ ਜਾਊਗਾ, ਇਸ ਗੱਲ ਦਾ ਤੁਸੀਂ ਧਿਆਨ ਰੱਖਿਓ। ਲਗਾਤਾਰ ਇਹਨੂੰ ਆਪਾਂ ਅੱਠ ਤੋਂ ਦਸ ਮਿੰਟ ਲਈ ਸਲੋ ਫਲੇਮ ਤੇ ਪਕਾਵਾਂਗੇ, ਪਰ ਉਦੋਂ ਤੱਕ ਅੱਠ ਤੋਂ ਦਸ ਮਿੰਟ ਗਿਣਿਓ ਜਦੋਂ ਇਹ ਉਬਾਲੇ ਲੈਣ ਲੱਗੀ, ਕਿਉਂਕਿ ਇਹਨੂੰ ਦੋ ਤਿੰਨ ਮਿੰਟ ਤਾਂ ਗਰਮ ਹੋਣ ਤੇ ਲੱਗ ਜਾਣਗੇ। ਜਦੋਂ ਹੀ ਇਹਨੂੰ ਪੱਕਦੀ ਨੂੰ ਚਾਰ ਤੋਂ ਪੰਜ ਮਿੰਟ ਹੋ ਜਾਣਗੇ ਤਾਂ ਇਹਦੇ ਛਿੱਟੇ ਜਿਹੇ ਉੱਠਣੇ ਸ਼ੁਰੂ ਹੋ ਜਾਣਗੇ ਤੇ ਇਹ ਕਾਫੀ ਗਰਮ ਹੋਣਗੇ। ਤੁਸੀਂ ਇੱਥੇ ਧਿਆਨ ਰੱਖਣਾ, ਚਾਹੇ ਤੁਸੀਂ ਕੋਈ ਢੱਕਣ ਲੈ ਲਿਓ ਜਾਂ ਜਾਲੀ ਵਗੈਰਾ ਇਹਦੇ ਉੱਪਰ ਰੱਖ ਕੇ ਫਿਰ ਪਕਾਉਂਦੇ ਜਾਇਓ, ਪਰ ਨਾਲ ਨਾਲ ਮਿਕਸ ਜ਼ਰੂਰ ਕਰਦੇ ਜਾਣਾ, ਕਿਉਂਕਿ ਨਹੀਂ ਤਾਂ ਮੈਂ ਤੁਹਾਨੂੰ ਪਹਿਲੇ ਹੀ ਦੱਸਿਆ ਵੀ ਇਹਨੇ ਨੀਚੇ ਲੱਗ ਜਾਣਾ ਹੈਗਾ। ਅੱਠ ਤੋਂ ਦਸ ਮਿੰਟਾਂ ਦੇ ਵਿੱਚ ਵਿੱਚ ਇਹਨੇ ਆਪਣਾ ਕਲਰ ਵੀ ਚੇਂਜ ਕਰ ਲੈਣਾ ਤੇ ਇੱਥੇ ਤੁਹਾਨੂੰ ਬੜੀ ਸੋਹਣੀ ਇਹਦੀ ਖੁਸ਼ਬੂ ਆਉਣ ਲੱਗ ਜੂ, ਜਿਵੇਂ ਤੁਸੀਂ ਫਰੂਟੀ ਦੀ ਬੋਤਲ ਖੋਲੀ ਹੋਵੇ ਤਾਂ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ ਕਿ ਇਹ ਬਣ ਕੇ ਤਿਆਰ ਹੋ ਗਈ। ਤੇ ਲਾਸਟ ਤੇ ਤੁਸੀਂ ਦੇਖੋਗੇ ਇਹਦੇ ਵਿੱਚ ਕਾਫੀ ਛੋਟੇ ਛੋਟੇ ਬਬਲਸ ਜਿਹੇ ਉੱਠਣਗੇ, ਪਰ ਛਿੱਟੇ ਵਗੈਰਾ ਤੁਹਾਡੇ ਉੱਪਰ ਬਿਲਕੁਲ ਨਹੀਂ ਪੈਣਗੇ। ਇੱਥੇ ਤੁਸੀਂ ਗੈਸ ਨੂੰ ਕਰ ਦਿਓ ਬੰਦ ਤੇ ਇੱਕ ਡੇਢ ਘੰਟੇ ਲਈ ਇਹਨੂੰ ਤੁਸੀਂ ਰੱਖਿਓ ਰੈਸਟ ਤੇ, ਤਾਂ ਕਿ ਇਹ ਠੰਡੀ ਹੋ ਜੇ। ਜੇ ਬੱਚਿਆਂ ਨੂੰ ਜਲਦੀ ਹੈ, ਕਈ ਵਾਰ ਬੱਚੇ ਕੋਲ ਹੀ ਹੁੰਦੇ ਆ ਤੇ ਜ਼ਿਆਦਾ ਹੀ ਤੂਫਾਨ ਮਚਾਉਂਦੇ ਆ, ਫਿਰ ਤੁਸੀਂ ਇਹਨੂੰ ਪੱਖੇ ਥੱਲੇ ਠੰਡੀ ਕਰ ਲਿਓ, ਝਟਪਟ ਹੋ ਜੂਗੀ। ਉਸ ਤੋਂ ਬਾਅਦ ਇਹਨੂੰ ਆਪਾਂ ਸਟੋਰ ਕਰਕੇ ਕਿਵੇਂ ਰੱਖਾਂਗੇ ਤੇ ਐਟ ਏ ਟਾਈਮ ਕਿਵੇਂ ਪੀਵਾਂਗੇ, ਫੁੱਲ ਵੀਡੀਓ ਜ਼ਰੂਰ ਦੇਖਿਓ। ਕੋਈ ਵੀ ਕੱਚ ਦੀ ਬੋਟਲ ਲੈ ਲਿਓ, ਉਹਨੂੰ ਚੰਗੀ ਤਰ੍ਹਾਂ ਭਰ ਕੇ ਤੁਸੀਂ ਫਰਿੱਜ ਵਿੱਚ ਰੱਖਿਓ, ਫਰੀਜ਼ਰ ਵਿੱਚ ਨਹੀਂ ਰੱਖਣਾ, ਸਿੰਪਲ ਫਰਿੱਜ ਵਿੱਚ ਰੱਖ ਦਿਓ। ਜਦੋਂ ਹੀ ਫਰੂਟੀ ਤਿਆਰ ਕਰਨੀ ਹੈ, ਇਹਦੇ ਵਿੱਚ ਠੰਡਾ ਠੰਡਾ ਪਾਣੀ ਮਿਕਸ ਕਰਿਓ ਤੇ ਬੱਚਿਆਂ ਨੂੰ ਦੇ ਦਿਓ। ਮਜ਼ੇਦਾਰ ਫਰੂਟੀ ਤਿਆਰ ਹੈ। ਜਦੋਂ ਨੂੰ ਮੈਂ ਸਾਰਾ ਕੁਝ ਤਿਆਰ ਕੀਤਾ ਤਾਂ ਬੱਚਿਆਂ ਦਾ ਸਕੂਲ ਤੋਂ ਆਉਣ ਦਾ ਹੋ ਗਿਆ ਸੀ ਟਾਈਮ, ਤੇ ਆਪਾਂ ਉਹਨਾਂ ਲਈ ਫਰੂਟੀ ਐਟ ਏ ਟਾਈਮ ਤਿਆਰ ਕਰਕੇ ਰੱਖਤੀ ਤੇ ਇਹਦੇ ਵਿੱਚ ਠੰਡਾ ਠਾਰ ਪਾਣੀ ਆਪਾਂ ਮਿਕਸ ਕਰਤਾ। ਜਿਹੜੇ ਭਾਂਡੇ ਦੇ ਵਿੱਚ ਤੁਸੀਂ ਫਰੂਟੀ ਬਣਾਓਗੇ ਉਸੇ ਵਿੱਚ ਹੀ ਪਾਣੀ ਪਾ ਕੇ ਮਿਕਸ ਕਰ ਲਿਓ, ਕਿਉਂਕਿ ਜੇ ਤੁਸੀਂ ਅਲੱਗ ਤੋਂ ਤਿਆਰ ਕਰੋਗੇ ਤਾਂ ਕਾਫੀ ਸਾਰੀ ਫਰੂਟੀ ਜਿਹੜੀ ਕੜਾਈ ਵਗੈਰਾ ਨਾਲ ਹੀ ਲੱਗੀ ਰਹਿ ਜੂ। ਇਸ ਲਈ ਆਪਾਂ ਬਿਲਕੁਲ ਵੇਸਟ ਨਹੀਂ ਕਰਨਾ। ਪਾਣੀ ਤੁਸੀਂ ਓਨਾ ਪਾਉਣਾ ਜਿੰਨੀ ਤੁਹਾਨੂੰ ਜ਼ਰੂਰਤ ਹੈ, ਜਿੰਨੀ ਕਿ ਤੁਸੀਂ ਗਾੜ੍ਹੀ ਰੱਖਣੀ ਹੈ, ਜਿੰਨੀ ਪਤਲੀ ਰੱਖਣੀ ਹੈ, ਤੁਹਾਡੀ ਮਰਜ਼ੀ। ਤੇ ਹਲਕਾ ਜਿਹਾ ਤੁਸੀਂ ਮਿੱਠਾ ਚੈੱਕ ਕਰ ਲਿਓ, ਜੇ ਘੱਟ ਹੋਇਆ ਤਾਂ ਪੀਸੀ ਹੋਈ ਮਿਸ਼ਰੀ ਇਹਦੇ ਵਿੱਚ ਮਿਕਸ ਕਰ ਲਿਓ। ਉਸ ਤੋਂ ਬਾਅਦ ਜਿਹੜੀ ਬਚੀ ਸੀ ਆਪਾਂ ਉਹ ਬੋਟਲ ਵਿੱਚ ਪਾਤੀ। ਇਹ ਵੀ ਦਸ ਤੋਂ ਬਾਰਾਂ ਦਿਨਾਂ ਤੱਕ ਬਿਲਕੁਲ ਖਰਾਬ ਨਹੀਂ ਹੋਊਗੀ। ਤੇ ਜੇ ਲੰਬੀ ਦੇਰ ਸਟੋਰ ਕਰਨੀ ਹੈ ਤਾਂ ਤੁਸੀਂ ਉਸ ਤਰੀਕੇ ਨਾਲ ਕਰਿਓ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ। ਮਜ਼ੇਦਾਰ ਠੰਡੀ ਠਾਰ ਫਰੂਟੀ ਬਣਾ ਕੇ ਬੱਚਿਆਂ ਨੂੰ ਜਲਦੀ ਜਲਦੀ ਪਿਆਓ, ਕਿਉਂਕਿ ਬੱਚਿਆਂ ਨੂੰ ਨਿੱਕੀਆਂ ਨਿੱਕੀਆਂ ਗੱਲਾਂ ਦੀ ਬੜੀ ਖੁਸ਼ੀ ਮਿਲਦੀ ਹੈ। ਬੱਚੇ ਖੁਸ਼ ਤਾਂ ਆਪਾਂ ਖੁਸ਼। ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਮਜ਼ੇਦਾਰ ਜੀ ਫਰੂਟੀ ਦੀ ਰੈਸਿਪੀ ਤੁਹਾਨੂੰ ਕਿਹੋ ਜਿਹੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।